ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ।
ਦੇਖੋ, ਡਿਪਾਰਟਮੈਂਟ ਆਫ ਐਨਆਰਆਈ ਅਫੇਅਰਸ ਵੱਲੋਂ ਇੱਕ ਐਨਆਰਆਈ ਮਿਲਣੀ ਆਰਗੇਨਾਈਜ਼ ਇੱਥੇ ਹੋ ਰਹੀ ਹੈ, ਜਿੱਥੇ ਕੁਝ ਜ਼ਿਲ੍ਹਿਆਂ ਦੇ ਜਿਹੜੇ ਐਨਆਰਆਈਜ਼ ਹੈਗੇ ਹੈ, ਉਹ ਇੱਥੇ ਆਣਗੇ ਤੇ ਉਹਨਾਂ ਦੀ ਗ੍ਰੀਵੈਂਸਿਸ ਨੂੰ ਸੁਣਿਆ ਜਾਏਗਾ ਤੇ ਉਹਨਾਂ ਦਾ ਹੱਲ ਕਰਾਇਆ ਜਾਏਗਾ। ਉਹਦੇ ਲਈ ਇਸ ਵੈਨਿਊ ਤੇ ਸਾਡਾ ਜਿਹੜਾ ਅਰੇਂਜਮੈਂਟਸ ਹੈਗੇ ਹੈ ਰਿਗਾਰਡਿੰਗ ਫੂਡ, ਉਹਨਾਂ ਦਾ ਹਰ ਚੀਜ਼ ਦਾ ਅਰੇਂਜਮੈਂਟਸ ਮੁਕੰਮਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕਿਸੇ ਨੂੰ ਨਹੀਂ ਆਏਗੀ। ਦੇਖੋ, ਐਕਸਟਰਾ ਇਨੀਸ਼ੀਏਟਿਵ ਉਹੀ ਹੁੰਦਾ ਕਿ ਜਿਹੜੇ ਵੀ ਇੱਥੇ ਐਨਆਰਆਈ ਸਾਹਿਬਾਨ ਇੱਥੇ ਆਣਗੇ, ਉਹਨਾਂ ਦਾ welcome ਅਸੀਂ ਚੰਗੀ ਤਰ੍ਹਾਂ ਕਰੀਏ ਤੇ ਉਹ ਸਾਡੇ ਸਟੇਟ ਦੇ ਲਈ ਐਸੈਟ ਹੈਗੇ ਹੈ, ਇੱਕ ਸੋਰਸ ਆਫ ਇਨਵੈਸਟਮੈਂਟ ਹੈਗੇ ਹੈ ਤੇ ਉਹਨਾਂ ਨੂੰ ਆਪਣੀ ਸਟੇਟ ਤੋਂ ਪਿਆਰ ਦਿਖਣਾ ਚਾਹੀਦਾ ਹੈ। ਤੇ ਉਸ ਕਰਕੇ ਜਿੰਨੇ ਵੀ ਅਰੇਂਜਮੈਂਟਸ ਹੈਗੇ, ਆਪਾਂ ਬਹੁਤ ਵਧੀਆ ਅਰੇਂਜਮੈਂਟਸ ਆਪਾਂ ਕਰ ਰਹੇ ਹਾਂ।
ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ। ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ। ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ। ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ। ਪਠਾਨਕੋਟ ਦੇ ਚਮਰੋੜ ਪਤਨ ਦੇ ਵਿੱਚ 3 ਫਰਵਰੀ ਨੂੰ ਐਨਆਰਆਈ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਪਹੁੰਚਣਗੇ। ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਐਨਆਰਆਈ ਭਰਾਵਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਬਾਰੇ ਵਿੱਚ ਮੁੱਖ ਮੰਤਰੀ ਨੂੰ ਜਾਣੂ ਕਰਵਾਇਆ ਜਾਏਗਾ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ।
ਦੇਖੋ, ਡਿਪਾਰਟਮੈਂਟ ਆਫ ਐਨਆਰਆਈ ਅਫੇਅਰਸ ਵੱਲੋਂ ਇੱਕ ਐਨਆਰਆਈ ਮਿਲਣੀ ਆਰਗੇਨਾਈਜ਼ ਇੱਥੇ ਹੋ ਰਹੀ ਹੈ, ਜਿੱਥੇ ਕੁਝ ਜ਼ਿਲ੍ਹਿਆਂ ਦੇ ਜਿਹੜੇ ਐਨਆਰਆਈਜ਼ ਹੈਗੇ ਹੈ, ਉਹ ਇੱਥੇ ਆਣਗੇ ਤੇ ਉਹਨਾਂ ਦੀ ਗ੍ਰੀਵੈਂਸਸ ਨੂੰ ਸੁਣਿਆ ਜਾਏਗਾ ਤੇ ਉਹਨਾਂ ਦਾ ਹੱਲ ਕਰਾਇਆ ਜਾਏਗਾ। ਉਹਦੇ ਲਈ ਇਸ ਵੈਨਿਊ ਤੇ ਸਾਡਾ ਜਿਹੜਾ ਅਰੇਂਜਮੈਂਟਸ ਹੈਗੇ ਹੈ ਰਿਗਾਰਡਿੰਗ ਫੂਡ, ਉਹਨਾਂ ਦਾ ਹਰ ਚੀਜ਼ ਦਾ ਅਰੇਂਜਮੈਂਟਸ ਮੁਕੰਮਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕਿਸੇ ਨੂੰ ਨਹੀਂ ਆਏਗੀ। ਦੇਖੋ, ਐਕਸਟਰਾ ਇਨੀਸ਼ੀਏਟਿਵ ਉਹੀ ਹੁੰਦਾ ਕਿ ਜਿਹੜੇ ਵੀ ਇੱਥੇ ਐਨਆਰਆਈ ਸਾਹਿਬਾਨ ਇੱਥੇ ਆਣਗੇ, ਉਹਨਾਂ ਦਾ welcome ਅਸੀਂ ਚੰਗੀ ਤਰ੍ਹਾਂ ਕਰੀਏ ਤੇ ਉਹ ਸਾਡੇ ਸਟੇਟ ਦੇ ਲਈ ਐਸੈਟ ਹੈਗੇ ਹੈ, ਇੱਕ ਸੋਰਸ ਆਫ ਇਨਵੈਸਟਮੈਂਟ ਹੈਗੇ ਹੈ ਤੇ ਉਹਨਾਂ ਨੂੰ ਆਪਣੀ ਸਟੇਟ ਤੋਂ ਪਿਆਰ ਦਿਖਣਾ ਚਾਹੀਦਾ ਹੈ। ਤਾਂ ਉਸ ਕਰਕੇ ਜਿੰਨੇ ਵੀ ਅਰੇਂਜਮੈਂਟਸ ਹੈਗੇ, ਆਪਾਂ ਬਹੁਤ ਵਧੀਆ ਅਰੇਂਜਮੈਂਟਸ ਆਪਾਂ ਕਰ ਰਹੇ ਹਾਂ।